ਲਓ ਜੀ, 106 ਸਾਲਾ ਬਜ਼ੁਰਗ ਬੇਬੇ ਅਮਰ ਕੌਰ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਪਿੰਡ ਸੈਣੀ ਮਾਜਰਾ, ਰੋਪੜ ਜ਼ਿਲ੍ਹੇ ਦਾ ਪਿੰਡ ਹੈ ਸੈਣੀ ਮਾਜਰਾ, ਜੱਟ ਪੱਤੀ ਦੇ ਵਿੱਚ ਅਸੀਂ ਬੈਠ ਕੇ।
ਸਾਡੇ ਪਿਤਾ ਜੀ ਕੰਮ ਦਾ ਕੁਛ ਨਹੀਂ ਕਰਦੇ, ਉਹ ਰਾਜੇ ਕੋਲ ਜਾਂਦੇ ਤੇ ਉਹ।
ਅੱਛਾ।
ਉੱਥੇ ਕਚਹਿਰੀ ਜਾਣਾ, ਉੱਥੇ ਉਹਦੇ ਕੋਲ ਉਹਨਾਂ ਬੁਲਾ ਲੈਂਦੇ ਤੇ, ਰੋਜ਼ ਬੁਲਾਉਂਦੇ ਤੇ।
ਜੀ।
ਪਾਕਿਸਤਾਨ ਬਣਿਆ ਏ, ਜਦ ਅਸੀਂ ਮਾਨਪੁਰੇ ਚਲੇ ਗਏ ਘਨੌਲੇ ਦੇ।
ਅੱਛਾ ਜੀ।
ਉੱਥੇ ਉੱਧਰ ਘੱਟ ਸੀ ਰੌਲਾ, ਇੱਧਰ ਜ਼ਿਆਦਾ ਦਾ।
ਅੱਛਾ।
ਹਾਂ, ਜਾਂ ਪਾਕਿਸਤਾਨ ਬਣਿਆ ਜਦ ਜਾਂ ਹੱਲੇ ਪਏ ਆ। ਉਹ ਜੰਗਲ ਹੀ ਨਹੀਂ ਹੈਗਾ। ਜੰਗਲ ਦਾ ਜੰਗਲ ਬਹੁਤ ਆ। ਜਦ ਘੱਟ ਦਾ ਵਸੇਬਾ ਘੱਟ ਦਾ, ਬੰਦੇ ਵੀ ਨਹੀਂ ਇੰਨਾ, ਉਹ ਵੀ ਘੱਟ ਦੇ। ਪਿੰਡਾਂ ਵਿੱਚ ਦੇ ਬਸ ਥੋੜ੍ਹੇ ਥੋੜ੍ਹੇ। ਸਾਰਾ ਨਾਲਾ ਕਰ ਦੇ ਗਾਹਾਂ ਨਹੀਂ ਤਾਂ ਇੰਨਾ ਕੋਈ ਵੀ ਮੁਸਲਮਾਨ ਹੈਗਾ। ਗਾਹਾਂ ਦਾ ਜਾ ਕੇ ਬੱਦੀ।
ਅੱਛਾ।
ਉੱਥੇ ਨਹੀਂ ਤਾਂ ਕੋਈ ਵੀ ਮੁਸਲਮਾਨ ਹੈਗਾ। ਇੱਕ ਘਰ ਦਾ ਸਾਰਾ ਮੁਸਲਮਾਨਾਂ ਦਾ, ਰਾਈਆਂ ਦਾ।
ਅੱਛਾ।
ਇੱਕ ਦੇ ਫਿਰ ਦੋ ਬਣ ਗਏ ਵੇ ਤੇ। ਉਹ ਭਾਈਆਂ ਵਾਂਗੜੇ ਰਹਿ ਗਏ ਜੇ ਮੁਸਲਮਾਨ।
ਅੱਛਾ।
ਤੇ ਉਹਨਾਂ ਨੇ ਸਰਦਾਰਾਂ ਨੇ ਫਿਰ ਜਾ ਨਹੀਂ ਦਿੱਤੇ, ਲੁਕੋ ਰੱਖੇ ਉਹ ਅੰਦਰੇ, ਜਿੰਨਾ ਚਿਰ ਝਗੜਾ ਰਿਹਾ ਹੈ।
ਅੱਛਾ। ਦੇਖੋ, ਜਦੋਂ 47 ਹੋਇਆ ਤਾਂ ਦੋਨੋਂ ਪਾਸੇ ਮਾਰ ਧਾੜ ਹੋਈ, ਪਰ ਬਚਾਉਣ ਵਾਲੇ ਵੀ ਦੋਨੋਂ ਪਾਸੇ ਸੀਗੇ ਜੀ। ਕਰਿਓ ਇਸ ਗੱਲ ਦੇ ਉੱਤੇ ਕਮੈਂਟ ਕਿ ਆਪਸੀ ਭਾਈਚਾਰੇ ਨੂੰ ਉਸ ਗਦਰ ਦੇ ਸਮੇਂ ਦੇ ਵਿੱਚ ਜਦੋਂ ਬੰਦਾ ਬੰਦੇ ਨੂੰ ਮਾਰ ਰਿਹਾ ਸੀਗਾ ਤੇ ਬਚਾਉਣ ਵਾਲੇ ਵੀ ਸੀਗੇ। ਇਹ ਤੁਸੀਂ, ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਹਿ ਰਿਹਾ, ਇਹ ਮਾਤਾ ਜੀ ਸੱਚੀ ਜਿਹੜੀ ਹੈ ਗੱਲ ਨੂੰ ਬਿਆਨ ਕਰ ਰਹੇ ਨੇ। ਮਾਤਾ ਅਮਰ ਕੌਰ ਜੀ 106 ਸਾਲ ਦੇ ਬਜ਼ੁਰਗ ਜਿਹੜੇ ਹੈ, ਉਸ ਸਮੇਂ ਪੂਰੀ ਸੋਝੀ ਵਿੱਚ ਸਨ ਤੇ ਉਦੋਂ ਇਹਨਾਂ ਦੀ ਸ਼ਾਦੀ ਵੀ ਹੋ ਚੁੱਕੀ ਸੀਗੀ ਜਦੋਂ 47 ਹੋਇਆ ਤੇ ਇਹਨਾਂ ਦੀਆਂ ਦੋ ਬੇਟੀਆਂ ਵੀ ਸੀਗੀਆਂ। ਤੁਹਾਡੀਆਂ ਬੇਟੀਆਂ ਦੇ ਨਾਂ ਕਿਆ ਹੈ ਜੀ? ਬੱਚੇ ਕਿੰਨੇ ਤੁਹਾਡੇ?
ਹੈ?
ਤੁਹਾਡੇ ਬੱਚੇ ਕਿੰਨੇ ਹੈ? ਮੁੰਡੇ ਕਿੰਨੇ ਤੁਹਾਡੇ, ਕੁੜੀਆਂ ਕਿੰਨੀਆਂ ਤੁਹਾਡੀਆਂ?
ਸਾਡੀਆਂ ਕੁੜੀਆਂ ਤਾਂ ਚਾਰ ਦੀਆਂ, ਇੱਕ ਬੜੀ ਬੜੀ ਗੁਜ਼ਰ ਗਈ, ਬੱਚਿਆਂ ਵਾਲੀ ਹੋ ਗਈ ਵੀ, ਉਹਦੇ ਅਫਸਰ ਆ ਬੱਚੇ ਵੀ।
ਜੀ।
ਬਸ ਹੁਣ ਤਿੰਨ ਆ, ਉਹ ਆਪਣੇ ਘਨੌਲੀ ਵਿਆਹੀਆਂ ਹੋਈਆਂ ਦੋ ਤਾਂ।
ਅੱਛਾ।
ਹਾਂ, ਇੱਕ ਇੱਧਰ ਭੇਵੜਾ ਵਿਆਹੀ ਵੀ, ਇੱਕ ਲਾਡਲ ਵਿਆਹੀ ਵੀ ਆ। ਚਾਰ ਕੁੜੀਆਂ ਦੀਆਂ, ਦੋ ਮੁੰਡੇ ਨੇ ਮੇਰੇ।
ਨਾਂ ਯਾਦ ਹੈ ਸਭ ਦੇ?
ਹਾਂਜੀ।
ਨਾਂ ਯਾਦ ਹੈ, ਨਾਂ?
ਕਿਹਦੇ?
ਮੁੰਡੇ ਕੁੜੀਆਂ ਦੇ।
ਹਾਂ।
ਬੋਲੋ ਜਰਾ।
ਯਾਰ, ਬੜੇ ਬੜੇ ਮੁੰਡੇ ਦਾ ਨਾਂ ਸਲਿੰਦਰ ਦਾ।
ਜੀ।
ਛੋਟੇ ਦਾ ਨਰਿੰਦਰ ਦਾ। ਕੁੜੀਆਂ ਦਾ ਇੱਕ ਨਾਂ ਜਸਪਾਲ ਦਾ, ਇੱਕ ਨਾਂ ਪ੍ਰਕਾਸ਼ ਦਾ, ਇੱਕ ਨਾਂ ਪਿੰਕੀ ਆ, ਇੱਕ ਦਾ ਭੋਲੀ ਆ ਇੱਕ ਨਾਂ।
ਵਾਹ ਜੀ ਵਾਹ, ਕਮਾਲ ਹੈ, ਤੁਹਾਨੂੰ ਤਾਂ ਸਭ ਦੇ ਨਾਂ ਯਾਦ ਹੈ।
ਨਾ ਆਉਂਦੀਆਂ ਨਹੀਂ, ਉਹ ਰਾਜੀ ਆ, ਰਾਜੀ ਖੁਸ਼ੀ ਆ।
ਅੱਛਾ, ਰਾਜੀ ਖੁਸ਼ੀ ਹੈ।
ਇੱਕ ਹਾਂ, ਜਿਹੜੀ ਬੜੀ ਆ ਉਹ ਨਾਲਾ ਉੱਥਾ ਚੰਡੀਗੜ੍ਹ ਆ, ਉਹਦੇ ਬੱਚੇ ਉਹ ਅਫਸਰ ਆ, ਮੇਰਾ ਦੋਹਤਾ ਉਹ ਅਮਰੌਰ ਸਿੰਘ। ਫਿਰ ਉਹ ਵੀ ਹੁਣੇ ਮਰੀ ਹੈ ਤਾਂ ਉਹ ਵੀ ਸਿਆਣੀ ਹੋ ਗਈ ਹੋਈ ਹੈ। ਮੇਰੀਆਂ ਲੜਕੀਆਂ ਹੋਰ ਸਭ ਠੀਕ ਆਪਣੇ ਘਰਾਂ।
ਵਾਹ ਜੀ।
ਹਾਂ, ਇੱਕ ਮੇਰਾ ਮੁੰਡਾ ਜਿਹੜਾ ਬੜਾ ਤਾ, ਉਹ ਗੁਜ਼ਰ ਗਿਆ ਤਾ। ਹਾਂ, ਉਹਦੇ ਵੀ ਬੱਚੇ ਆ, ਮੁੰਡੇ ਆ, ਕੁੜੀਆਂ, ਵਿਆਹ ਤੇ ਵੇ ਆ।
ਜੀ।
ਹਾਂ ਜੀ। ਮੈਂ ਵੀ ਮਾਨਪੁਰੇ ਦੀ ਜਦ ਨਾਲਾ ਕੱਢਦੇ, ਰਾਜਾ ਜਾਂਦਾ ਤਾ, ਘੋੜੀ ਪਰ ਜਾਂਦਾ ਤਾ।
ਹਾਂਜੀ।
ਜਦ ਗੱਡੀਆਂ ਬੱਸਾਂ ਕੋਈ ਨਹੀਂ ਸੀ ਗੱਡੀ ਉਹਦੇ ਕੋਲ, ਰਾਜੇ ਕੋਲ ਵੀ ਨਹੀਂ ਗੱਡੀ ਹੈਗੀ।
ਅੱਛਾ।
ਨਾ ਉਹਦਾ ਬਣਦੀ ਹੈ ਜੀ, ਕਿਤੇ ਵੀ ਨਹੀਂ ਬਣਦੀ ਗੱਡੀ। ਗੱਡੀ ਤਾਂ ਫੇਰ ਬਣੀ ਹੈ ਸਾਰੇ ਪੰਜਾਬ ਵਿੱਚ ਵੀ, ਹਰਿਆਣਾ ਸਾਰਾ। ਕੋਈ ਗੱਡੀ ਨਹੀਂ ਜੀ, ਘੋੜੀਆਂ ਕਰ ਜਾਂਦੇ ਤੇ।
ਹਾਂ।
ਘੋੜੀਆਂ ਰੱਖੀਆਂ ਜਾਂਦੀਆਂ ਜਦ।
ਵਾਹ।
ਹਾਂ, ਘੋੜੀਆਂ ਜੇ ਰੱਖੀਆਂ ਹੋਈਆਂ। ਮੇਰੇ ਬਾਪ ਨੇ ਵੀ ਘੋੜੀ ਦਿੱਤੀ ਵੀ ਜੀ ਰਾਜੇ ਨਾਲ, ਰਾਜੇ ਕੋਲ ਜਾਂਦਾ ਤਾ ਉਹ। ਹਾਂ।
ਇਹ ਪਿੰਡ ਦਾ ਨਾਂ ਕਿਆ ਹੈ ਤੁਹਾਡੇ ਦਾ?
ਇਹ ਨਾਂ ਸੈਣੀ ਮਾਜਰਾ ਘਨੌਲਾ।
ਅੱਛਾ।
ਹਾਂ। ਪਹਿਲਾਂ ਸੈਣੀ ਮਾਜਰਾ ਘਨੌਲਾ, ਇਹਦੇ ਨਾਂ, ਦੋ ਨਾਂ ਆ ਇਹਦੇ।
ਜਦ ਵਿਆਹ ਕੇ ਆਏ ਤੁਸੀਂ, ਯਾਦ ਹੈ ਤੁਹਾਡਾ ਵਿਆਹ ਕਿੱਦਾਂ ਹੋਇਆ ਸੀ?
ਜਦ ਵਿਆਹ ਕਿਆ ਹੋਇਆ ਨਾ, ਗੱਡੀਆਂ, ਬੈਲਾਂ ਦੀਆਂ ਗੱਡੀਆਂ ਰੱਖੀਆਂ ਵਾਦੀਆਂ।
ਅੱਛਾ ਜੀ।
ਉਹਨਾਂ ਪਰ ਜਾਂਦੇ ਤੇ ਉਹਨਾਂ ਪਰ ਵਿਆਹ ਕਾ ਆ ਜਾਂਦੇ, ਫੇਰੇ ਦੇ ਕਾ ਨੰਦ ਨੂੰਦ ਨਹੀਂ ਤੇ ਜਦ ਹੁੰਦੇ।
ਅੱਛਾ।
ਹਾਂ, ਜਦ ਤਾਂ ਫੇਰੇ ਉਹਦੇ ਪੰਡਤ ਕਰੇ ਕਰਦੇ ਤੇ।
ਅੱਛਾ।
ਹਾਂ, ਪੰਡਤ ਦੇ ਜਦ। ਹੁਣ ਉੱਧਰ ਤਾਂ ਹੁਣ ਵੀ ਪੰਡਤ ਆ, ਸਾਡੇ ਪੰਜਾਬ ਮੈਂ ਇੱਧਰ ਹੀ ਆ ਸਰਦਾਰ। ਜਦ ਤਾਂ ਫੇਰੇ ਦਿੰਦੇ ਤੇ ਆਲਾ ਘੁਮਾ ਕਾ, ਲੱਕੜੀਆਂ ਦੀਆਂ ਬੇਦੀਆਂ ਹੁੰਦੀਆਂ ਗੱਡੀਆਂ ਦੀਆਂ।
ਅੱਛਾ। ਤਾਂ ਤੁਹਾਡੇ ਵੀ ਫੇਰੇ ਹੋਏ ਹੈ?
ਹਾਂ, ਲੈ ਜਦ ਤਾਂ ਕੋਈ ਜਾਣਦਾ ਨਹੀਂ ਨਾ ਨੰਦਾਂ ਨੂੰ।
ਅੱਛਾ।
ਜਦ ਸਾਡੇ ਸੋਏ ਆ। ਗਾਹਾਂ ਅਸੀਂ ਵੀ ਦੋ ਲੜਕੀਆਂ ਦੇ ਫੇਰੇ ਕਰੇ ਆ, ਜਦ ਵੀ ਨਹੀਂ ਥੇ ਆਨੰਦ ਕੱਟੇ ਵੇ। ਹੋਰ ਫੇਰ ਕਰੇ ਅਸੀਂ ਉਹਦੇ।
ਹੁਣ ਤਾਂ ਆਨੰਦ ਕਾਰਜ ਹੁੰਦੇ ਆ ਆਪਣੇ ਪਰਿਵਾਰ 'ਚ?
ਹੈ ਜੀ?
ਹੁਣ ਤਾਂ ਆਨੰਦ ਕਾਰਜ ਹੁੰਦੇ ਆ?
ਹਾਂ, ਹੁਣ ਤਾਂ ਆਨੰਦ ਕਾਰਜ ਕਰਦੇ, ਸਭੇ ਕਰਦੇ ਹੁਣ ਤਾਂ।
ਹਾਂ।
ਹੁਣ ਨਹੀਂ ਫੇਰੇ ਕੋਈ ਵੀ ਕਰਦਾ ਹੈਗਾ। ਜਾਂ ਪੰਡਤਾਂ ਦੇ ਕਰਦੇ ਸੀ। ਪੰਡਤ ਹੁੰਦੇ ਦੋ ਦੋ ਚਾਰ ਚਾਰ ਇਕੱਠੇ ਹੋਏ ਵੇ।
ਤੇ ਖਾਣ ਪੀਣ ਨੂੰ ਕਿਆ ਹੁੰਦਾ ਸੀ? ਬਰਾਤ ਦੀ ਸੇਵਾ ਕਿੱਦਾਂ ਕਰਦੇ ਸੀਗੇ?
ਹਾਂ ਜੀ।
ਬਰਾਤ ਦੀ ਸੇਵਾ ਕਿੱਦਾਂ?
ਬਰਾਤ ਦੀ ਸੇਵਾ, ਚੌਲ ਸ਼ੱਕਰ, ਚੌਲ ਸ਼ੱਕਰ। ਫੇਰ ਪਾਇਆ ਬੂਰਾ। ਬਹੁਤ ਦੇਰ ਨੂੰ ਬੂਰਾ ਵੀ ਨਹੀਂ ਥਾ ਜਦ। ਬੂਰਾ ਵੀ ਨਹੀਂ ਪਾਉਂਦੇ, ਮੈਂ ਸ਼ੱਕਰ ਪਾਉਂਦੇ ਤੇ। ਸ਼ੱਕਰ ਦੇ ਉਂਜਲੇ ਦੇਸੀ ਘੇ ਹੁੰਦੇ ਤੇ। ਆ ਨਹੀਂ ਦਾ ਘੇ ਹੁੰਦਾ। ਮੈਸਾਂ ਦਾ ਘੇ ਹੁੰਦਾ ਤਾ, ਬਹੁਤ ਮੈਸਾਂ ਹੁੰਦੀਆਂ ਜਾਂ ਰੱਖੀਆਂ ਮੈਂ ਗਾਇਆਂ। ਤਿੰਨ ਤਿੰਨ ਚਾਰ ਚਾਰ ਪੀਪੇ ਘੇ ਦੇ ਹੁੰਦੇ, ਜਾਂ ਦੁੱਧ ਨਹੀਂ ਦਾ ਕੋਈ ਵੇਚਦਾ, ਨਾ ਵਿਕਦਾ, ਨਾ ਕੋਈ ਦੁਕਾਨ ਦੀ, ਨਾ ਕੋਈ ਹੋਟਲ ਦਾ, ਕੋਈ ਹੋਟਲ ਵੀ ਨਹੀਂ ਜਾਂ ਕੋਈ ਵੀ। ਜਾਂ ਕੋਈ ਹੋਟਲ ਨਹੀਂ ਦਾ। ਜੇ ਕਿਸੇ ਨਾ ਮੁਸਾਫਰ ਨਾ ਜਾਣਾ, ਤਾਂ ਉਹਨਾਂ ਪਿੰਡਾਂ ਵਿੱਚ ਤੇ ਰੋਟੀ ਦੇਣੀ ਨਾ ਉਹ ਸਾਰੇ ਨਾ, ਤਾਂ ਖਾਣੀ ਕੋਈ ਹੋਟਲ ਨਹੀਂ ਸਾਡਾ, ਨਾ ਕੋਈ ਦੁਕਾਨ ਦੀ।
ਵਾਹ ਜੀ ਵਾਹ।
ਹਾਂ, ਇਹ ਜ਼ਮਾਨਾ। ਜਾਂ ਦੁਕਾਨਾਂ ਬਸ ਇਹਨਾਂ ਦਾ ਪੰਡਤਾਂ ਨਾਲ ਪਾਈਆਂ ਮਾ ਹੁੰਦੀਆਂ ਨੇ, ਹੋਰ ਸੈਣੀ ਹਿੰਦੂ ਦੀ, ਕਿਸੇ ਦੀ, ਜੱਟ ਦੀ, ਕਿਸੇ ਦੀ ਦੁਕਾਨ ਨਹੀਂ ਦੀ ਹੁੰਦੀ। ਬਾ ਉਹੀ ਹੋਈ, ਉਹਨਾਂ ਨੇ ਹੀ ਸ਼ੱਕਰ ਵੇਚਣੀ, ਉਹਨਾਂ ਨੇ ਹੀ ਦੇਸੀ ਘੇ ਦੇ ਪੀਪੇ ਤੇ ਮੈਂ ਜੀ ਨਾ ਮੈਸਾਂ ਰੱਖੀਆਂ ਹੋਈਆਂ, ਉਹ ਉਹਦੇ ਉੱਚੀ ਦੁਕਾਨ ਪਰ ਘੇ ਦੇ ਵਾਲਾ ਰੁਪਈਏ ਦਾ 250 ਹੁੰਦਾ ਤਾ, 300 ਰੁਪਈਏ ਦਾ 300, ਹਾਂ।
ਰੁਪਈਏ ਦਾ 3 ਸੇਰ।
ਹਾਂ। ਜਾਂ ਕੱਚੇ ਵੱਟੇ ਦੇ, ਪੱਕੇ ਦਾ ਫੇਰ ਹੋਏ ਆ।
ਅੱਛਾ, ਕੱਚੇ ਵੱਟੇ ਦੇ ਜਦ?
ਹਾਂ, ਕੱਚੇ ਦੇ ਜਦ।
ਵਾਹ ਜੀ ਵਾਹ।
ਹਾਂ।
ਕਮਾਲ ਹੈ।
ਕੋਈ ਜਿਹੜਾ ਉਰੇ ਦੇ 2 ਹੋਰ ਕਿਲੋ ਆ, ਉਹ ਅੱਧਾ ਕਿਲੋ ਹੁੰਦਾ, ਜਿਹੜਾ 2 ਕਿਲੋ ਆ, ਉਹ ਕਿਲੋ ਹੁੰਦਾ ਦਾ। ਜਾਂ ਕਿਲੋ ਦਾ ਕੋਈ ਪਤਾ ਨਹੀਂ ਦਾ, ਕਿਲੋ ਦਾ ਫੇਰ ਪਤਾ ਲੱਗਿਆ ਬਾਅਦ ਮਾ, ਕਰੇ ਆ ਗੌਰਮੈਂਟ ਨਾ।
ਕੱਚੇ ਵੱਟੇ ਹੁੰਦੇ ਤੇ, ਹੈਂ?
ਹਾਂ, ਕੱਚੇ ਹੁੰਦੇ ਤੇ। ਇਹ ਜਿਹੜਾ ਆਹ ਹੁਣ ਪੰਸੇਰਾ ਏ, ਇਹ 10 ਕਿਲੋ ਦਾ ਹੁੰਦਾ ਤਾ।
ਡਬਲ?
ਹਾਂ।
ਵਾਹ।
ਇੱਕ ਪੰਸੇਰੀ ਕਹੇ ਕਰਦੇ ਤੇ ਇੱਕ ਦੈਸਰਾ 10 ਕਿਲੋ ਦਾ ਹੁੰਦਾ ਤਾ। ਦੈਸਰਾ ਹੁੰਦਾ ਤਾ।
ਦੈਸਰਾ।
ਹਾਂ, ਕੱਚੇ ਪੱਥਰਾਂ ਦੇ।
ਹਾਂ। ਲਓ ਜੀ, ਕਰਿਓ ਕਮੈਂਟ ਜੀ, ਕੱਚੇ ਪੱਥਰ ਹੁੰਦੇ ਸੀਗੇ ਜੀ, ਉਹਨਾਂ ਦੇ ਨਾਲ ਤੋਲ ਹੁੰਦਾ ਸੀਗਾ। ਕਿਆ ਕਹਿਣੇ ਜੀ। ਆਹ ਹੈ ਬਜ਼ੁਰਗ 106 ਸਾਲ ਦੇ। ਆਹ ਦੇਖੋ, ਇਤਿਹਾਸ ਦੇ ਪੰਨੇ ਚੋਂ ਇੱਕ ਗੱਲ ਕੱਢ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਾਤਾ ਜੀ ਨੇ ਬਖੂਬੀ ਦੱਸੀ ਹੈ ਕਿ ਜਿਹੜੇ ਹੈ ਦਸੇਰੇ ਹੁੰਦੇ ਸੀ ਔਰ ਕੱਚੇ ਪੱਥਰ ਹੁੰਦੇ ਸੀਗੇ, ਗੌਰਮੈਂਟ ਨੇ ਬਾਅਦ ਦੇ ਵਿੱਚ ਉਹਨਾਂ ਨੂੰ ਰਜਿਸਟਰ ਕੀਤਾ ਤੇ ਮੇਜਰਮੈਂਟ ਦਾ ਸਿਸਟਮ ਜਿਹੜਾ ਹੈ ਅੱਜ ਡਿਜੀਟਲ ਤੱਕ ਪਹੁੰਚ ਚੁੱਕਿਆ ਹੈ। ਗੱਲਾਂ ਬਾਤਾਂ ਸੁਣਦੇ ਜਾਇਓ, ਕੋਸ਼ਿਸ਼ ਜਾਰੀ ਹੈ, ਕੁਝ ਗੱਲਾਂ ਕੁਰੇਦਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਮਾਤਾ ਜੀ, ਤੁਸੀਂ ਤਾਂ ਕਮਾਲ ਕਰਤਾ, ਬੜੀ ਪੁਰਾਣੀ ਗੱਲ ਦੱਸਤੀ ਸਾਨੂੰ, ਹੈਂ?
ਹਾਂਜੀ।
ਹਾਂਜੀ। ਅੱਛਾ, ਇਹ ਦੱਸੋ, ਕੱਪੜਾ ਕੁੱਪੜਾ ਕਿੱਦਾਂ ਹੁੰਦਾ ਸੀ? ਕੱਪੜਾ ਕਿਸ ਤਰ੍ਹਾਂ ਹੁੰਦਾ ਸੀ?
ਕੱਪੜਾ ਖੱਦਰੇ ਹੁੰਦਾ ਤਾ।
ਅੱਛਾ ਜੀ।
ਹਾਂ, ਕੋਈ ਕੱਪੜਾ ਮੁੱਲ ਦਾ ਨਹੀਂ ਹੁੰਦਾ। ਤੀਵੀਆਂ ਨਾ ਝੋਨੇ ਵੀ ਖੱਦਰ ਦੇ ਹੁੰਦੇ ਤੇ ਲਏ ਵੇ। ਆਦਮੀਆਂ ਨਾ ਵੀ ਪੱਗਾਂ ਵੀ ਖੱਦਰ ਦੀਆਂ, ਪਤਲੇ ਹੁੰਦੇ ਤੇ ਉਹ ਜਲਾਹਾਂ ਨਾਲ ਬੁਣੇ ਵੇ। ਉਹ ਜਿਹੜੀਆਂ ਪੱਗਾਂ ਬੰਨ੍ਹਦੇ ਤੇ ਉਹ।
ਜੀ।
ਹਾਂ, ਕੋਈ ਮੁੱਲ ਦਾ ਕੋਈ ਕੱਪੜਾ ਨਹੀਂ ਹੁੰਦਾ। ਜਿਹੜੇ ਬਾਜ਼ਾਰਾਂ ਵਿੱਚ ਵੀ, ਕੋਈ ਬਾਜ਼ਾਰ ਵਿੱਚ ਦੁਕਾਨ ਦੀ, ਉੱਥੇ ਵੀ ਖੱਦਰ ਏ ਵਿਕਦਾ ਤਾ। ਕੋਈ ਨਹੀਂ ਥਾ ਕੱਪੜਾ ਮੁੱਲ ਦਾ, ਕੋਈ ਨਹੀਂ ਥਾ ਜ਼ਿਆਦਾ। ਫੇਰ ਬਣੇ ਆ ਇਹ ਤਾਂ। ਫੇਰ ਆਏ, ਪਤਾ ਨਹੀਂ ਕਿਹੜੇ ਮੁਲਕ ਦੇ ਆਏ ਆ, ਕਿਹੜੇ ਦੇ ਨਹੀਂ।
ਅੱਛਾ।
ਹਾਂ। ਇਹ ਖੱਦਰੇ ਦਾ। ਆਦਮੀ ਵੀ ਖੱਦਰੇ ਪਾਉਂਦੇ ਤੇ ਕੁੜਤੇ ਪਜਾਮੇ, ਤੀਵੀਆਂ ਵੀ, ਤੀਵੀਆਂ ਸਿਰ ਪਰ ਵੀ ਇਹ ਖੱਦਰ ਦੇ ਰੰਗ ਕਾ ਕੱਪੜੇ ਕੋਰਾਂ ਲਾ ਕੇ ਲੈਂਦੀਆਂ ਜੇ ਉੱਪਰ। ਆਦਮੀ।
ਰੰਗ ਦੇ ਕਿੱਦਾਂ ਸੀਗੇ ਕੱਪੜੇ?
ਹਾਂਜੀ।
ਕੱਪੜੇ ਰੰਗ ਦੇ ਕਿੱਦਾਂ ਸੀਗੇ, ਰੰਗ ਦੇ?
ਰੰਗ ਆਪੇ ਦੇਈ ਜਾਂਦੇ ਤੇ, ਰੰਗ ਸਾਰੇ ਇੱਕਣੇ ਹੀ ਥੇ। ਤੇ ਪੀਲਾ ਵੀ ਤਾ, ਹਰਾ ਵੀ ਤਾ, ਲਾਲ ਵੀ ਤਾ, ਜ਼ਿਆਦਾ ਕਰਕੇ ਲਾਲ ਹੁੰਦਾ ਤਾ। ਉਹ ਆਪੇ ਦਿੰਦੇ ਤੇ, ਕੋਈ ਜਦ ਬਾਜ਼ਾਰਾਂ ਮਾ ਹੈ ਨਹੀਂ ਦਵੇ ਕਿਹੜਾ। ਰੰਗ ਦੇ ਦੁਕਾਨਾਂ ਸੀ ਜਿਹੜੀਆਂ ਦੁਕਾਨਾਂ ਦੀਆਂ, ਜਿਹਨਾਂ ਵਿੱਚ ਰੱਖੇ ਵੇ ਹੁੰਦੇ ਸੀ ਨਾ, ਜਾਂ ਚਾਹ ਨਹੀਂ ਸੀ। ਚਾਹ ਵੀ ਫੇਰ ਆਈ ਸਾਡੇ ਮੁਲਕ ਮਾ।
ਅੱਛਾ, ਚਾਹ ਨਹੀਂ ਤੀ ਹੁੰਦੀ?
ਨਹੀਂ, ਚਾਹ ਨਹੀਂ ਸੀ ਹੁੰਦੀ। ਰੋਪੜ ਆਈ ਪਹਿਲਾਂ, ਅੰਬਾਲਾ ਆਈ, ਫੇਰ ਅੰਬਾਲੇ ਤੇ ਫੇਰ ਰੋਪੜ ਆਈ ਚਾਹ ਦੁਕਾਨਾਂ ਤੋਂ।
ਅੱਛਾ।
ਜਿਹੜੇ ਦੁਕਾਨਦਾਰ ਤੇ ਸਾਰੇ। ਫਿਰ ਤਾਂ ਪਿੰਡਾਂ ਵਿੱਚ ਆਈ ਚਾਹ।
ਅੱਛਾ ਜੀ।
ਹਾਂ, ਜਦ ਚਾਹ ਨਹੀਂ ਸੀ। ਦੁੱਧ ਵੀ, ਦੁੱਧ ਦੇ ਮਣਾ ਗੱਟੀਆਂ ਦੁੱਧ ਵਿਕਦੇ ਤੇ, ਵਿਕਦੇ ਕੌਣ, ਇੱਕ ਨਹੀਂ ਦਿੰਦੇ ਤੇ।
ਅੱਛਾ, ਫ੍ਰੀ।
ਵਿਆਹਾਂ ਨੂੰ, ਹਾਂ। ਇੱਕ ਨੇ ਭਰ ਭਰ ਕੇ ਬਾਲਟੀਆਂ। ਫੇਰ ਬਾਲਟੀਆਂ ਨਹੀਂ ਸੀਆਂ।
ਅੱਛਾ।
ਗੜਵੇ ਦੇ, ਗੜਵੇ ਦੇ। ਵਲਟੋਹੀਆਂ ਦੀਆਂ, ਬਸ।
ਹੋਰ ਭਾਂਡੇ ਕਿਹੜੇ ਕਿਹੜੇ ਹੁੰਦੇ ਸੀਗੇ? ਮਿੱਟੀ ਦੇ ਹੁੰਦੇ ਸੀ, ਪਿੱਤਲ ਦੇ ਹੁੰਦੇ ਸੀ, ਕਾਹਦੇ?
ਪਿੱਤਲ ਦੇ ਵੀ ਘੱਟੇ ਹੁੰਦੇ ਤੇ, ਸਿਲਵਰ ਦੇ ਹੁੰਦੇ ਤੇ।
ਅੱਛਾ।
ਹਾਂ, ਸਿਲਵਰ ਦੇ ਹੁੰਦੇ ਤੇ ਯਾਰ। ਭਾਂਡੇ ਵੀ ਇਹੋ ਜਿਹੇ ਬਣਾਉਂਦੇ ਤੇ ਜਦ ਤੱਕ ਕੱਚੇ ਜਿਹੇ, ਜਿਹੜੇ ਘੁਮਿਆਰਾਂ ਦੇ ਭਾਂਡੇ ਬਹੁਤ ਪੱਕੇ ਹੁੰਦੇ ਤੇ ਜਦ ਉਹ ਖਰਦੇ ਨਹੀਂ ਤੇ ਉਹ। ਉਹੀ ਚੁੱਲ੍ਹੇ ਪਰ ਸਬਜ਼ੀਆਂ ਨੂੰ, ਸਭ ਕਾਸੇ ਨੂੰ, ਦੁੱਧ ਨੂੰ, ਉਹੀ ਕੱਚੇ ਕੱਚੇ ਭਾਂਡੇ ਹੁੰਦੇ ਤੇ, ਤੌੜੀਆਂ, ਦਧੂਨੀਆਂ। ਪਿੱਤਲ ਦੇ ਤਾਂ ਫੇਰ ਆਏ ਆ।
ਹੂੰ।
ਸਿਲਵਰ ਦੇ ਵੀ ਫੇਰ ਆਏ ਆ।
ਠੀਕ।
ਪਹਿਲਾਂ ਮਿੱਟੀ ਦੇ ਹੁੰਦੇ ਤੇ, ਘੁਮਿਆਰ ਬਣਾਉਂਦੇ ਤੇ। ਬਹੁਤ ਘੁਮਿਆਰ ਭਾਂਡਾ ਬਣਾਉਂਦਾ ਤਾ, ਹਰੇਕ ਭਾਂਡਾ ਬਣਾਉਂਦਾ ਤਾ। ਹਾਂ। ਸਾਡੇ ਪਿੰਡ ਮਾ ਦੇ ਮਾਨ ਭਰਾ ਘੁਮਿਆਰ। ਇੱਥੇ ਘਨੌਲਾ ਵੀ ਹੈ ਇਹਦਾ ਘੁਮਿਆਰ। ਬਜ਼ੁਰਗ ਇਹਨਾਂ ਦੇ।
ਨਾਂ ਯਾਦ ਹੈ ਕਿਸੇ ਘੁਮਿਆਰ ਦਾ?
ਹਾਂਜੀ।
ਨਾਂ ਯਾਦ ਆ ਘੁਮਿਆਰ ਦਾ?
ਹਾਂ, ਯਾਦ ਆ।
ਦੱਸੋ।
ਜਿਹੜਾ ਘਨੌਲੇ ਦਾ ਘੁਮਿਆਰ, ਉਹਦੇ ਨਾਂ, ਜਿਹੜਾ ਉਹਦਾ ਮੁੰਡਾ ਤਾ, ਉਹ ਨਹੀਂ ਨਾਂ ਯਾਦ ਇੱਕ ਸ਼ਿਵਰਾਮ ਦਾ।
ਅੱਛਾ।
ਹਾਂ, ਇੱਕ ਸ਼ਿਵਰਾਮ ਦਾ ਉਹਦਾ ਮੁੰਡਾ ਤਾ, ਉਹਦੇ ਬਾਪ ਦਾ ਨਾਂ ਪਹਿਲਾਂ ਯਾਦ ਆਉਂਦਾ, ਹੁਣ ਭੁੱਲ ਭੱਲ ਗਏ। ਹਾਂ।
ਠੀਕ ਹੈ।
ਉਹਦੇ ਮੁੰਡੇ ਨਾਲ ਦਾ ਸ਼ਿਵਰਾਮ, ਇਹ ਤਾਂ ਇਹਨਾਂ ਦੀ ਹੁੰਦੀ ਉਹ ਇਹਦਾ।
ਇਹਨੂੰ ਪਤਾ ਹੋਣਾ ਬੁੜੇ ਦਾ ਤਾਂ ਨਾਂ ਦਾ। ਉਹ ਹੱਟੀ ਵਾਲੇ ਦਾ, ਉਹਦਾ ਇੱਕੋ ਦਾ ਉਹਦਾ।
ਮਾਤਾ ਜੀ, ਸੈਣੀ ਮਾਜਰੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸਿਓ ਜਰਾ ਥੋੜੇ ਜਿਹੇ ਪਿੰਡਾਂ ਦੇ ਨਾਂ।
ਹਾਂ।
ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਦੱਸੋ।
ਉਹਨਾਂ ਦੇ ਨਾਂ ਦੇ ਹੁਣ ਯਾਦ ਕਿਆ ਕਰਨੇ, ਯਾਦ ਨਹੀਂ ਆਉਂਦੇ।
ਯਾਦ ਕਰੋ। ਸੁਣਾਓ, ਸੁਣਾਓ।
ਹਾਂ। ਆ ਗਿਆ ਇੱਕ ਘਨੌਲਾ ਦਾ, ਇੱਕ ਸੈਣੀ ਮਾਜਰਾ, ਇੱਕ ਢੱਕੀ, ਇੱਕ ਬਿੱਕੋ, ਇੱਕ ਢੇਰੋਵਾਲ, ਬਸ। ਹੋਰ ਹਿਮਾਚਲ ਵਿੱਚ ਦੇ। ਤੇ ਉੱਪਰਲੇ ਦੇ ਪਿੰਡਾਂ ਵਿੱਚ ਪਲਾਸੀ ਦੇ, ਉਹ ਉੱਪਰਲੇ ਪਿੰਡਾਂ ਦਾ ਨਹੀਂ ਯਾਦ ਮੇਰਾ, ਆਪਣੇ ਦੇ ਥਾ। ਹਾਂ। ਸਾਡੇ ਪਿੰਡ ਇੱਕ ਇੰਦਰਪੁਰਾ ਦਾ, ਇੱਕ ਢੱਕੀ ਦੀ, ਇੱਕ ਘਨੌਲਾ ਦਾ, ਇੱਕ ਸੈਣੀ ਮਾਜਰਾ ਦਾ। ਹਾਂ, ਇਹ ਤਿੰਨ ਪਿੰਡ ਦੇ ਸਾਡੇ, ਤਿੰਨਾਂ ਦੇ ਨਾਂ ਤਿੰਨ ਦੇ।
ਜੀ।
ਹਾਂ। ਕਾਗਜ਼ਾਂ ਦੇ ਪੈਸੇ ਨਹੀਂ ਹੁੰਦੇ, ਚਾਂਦੀ ਦੇ ਹੁੰਦੇ।
ਅੱਛਾ।
ਦੁਆਨੀਆਂ ਚੁਆਨੀਆਂ, 100 ਰੁਪਈਆ ਚਾਂਦੀ ਦੇ ਹੁੰਦੇ ਨੇ ਯਾਰ।
ਅੱਛਾ।
ਹਾਂ, ਜਿਹੜੀ ਆ ਸਿਲਵਰ ਦੇ ਹੁਣ ਬਣੇ ਵੇ ਰੁਪਈਏ, ਇਹ ਨਹੀਂ ਥਾ ਜਦ ਕੋਈ ਵੀ, ਚਾਂਦੀ ਦੇ ਤੇ ਜਦ।
ਅੱਛਾ।
ਹਾਂ, ਕੋਈ ਨਹੀਂ ਰਹੇ ਹੈਗਾ, ਕਾਸੀ ਦਾ ਵੀ ਤੇ ਰੁਪਈਆ, ਦੁਆਨੀਆਂ, ਚੁਆਨੀਆਂ, ਅਠਿਆਨੀਆਂ, ਸਭ ਚਾਂਦੀ ਹੀ ਹੈ ਜਦ।
ਹਾਂ।
ਜਦ ਸਾਡਾ ਜ਼ਮਾਨਾ ਜਦ ਅਸੀਂ ਆਏ ਜਦ।
ਜੀ।
ਹਾਂ।
ਸੋਨੇ ਦਾ ਰੇਟ ਕਿਆ ਤਾ ਜਦ?
ਹਾਂਜੀ?
ਸੋਨੇ ਦਾ ਭਾਅ ਕਿਆ ਤਾ?
ਜਦ? ਜਦ ਸੋਨੇ ਦਾ ਭਾਅ ਤਾਂ ਫੇਰ ਸਾਡੀ ਸੋਝੀ ਮੈਂ ਤਾਂ 20 ਰੁਪਈਏ ਹੋਇਆ ਤਾ। ਪਹਿਲਾਂ ਦਾ ਨਹੀਂ ਪਤਾ ਵੀ ਕਿਆ ਤਾ।
20 ਰੁਪਏ ਤੋਲਾ?
ਹਾਂ, 20 ਰੁਪਈਏ ਤੋਲਾ। ਹਾਂ।
ਚਾਂਦੀ ਦਾ?
ਚਾਂਦੀ ਦਾ ਤਾਂ ਪਤਾ ਹੀ ਨਹੀਂ ਲੱਗਦਾ, ਚਾਂਦੀ ਦਾ ਜਦ ਬਹੁਤ ਦੇ ਕੋਈ ਪੁੱਛਦਾ ਵੀ ਨਹੀਂ ਤਾ।
ਅੱਛਾ।
ਹਾਂ, ਬਹੁਤ ਚਾਂਦੀ ਸੀ ਜਦ। ਐਡੇ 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 ਤੇ ਨੀਰੇ ਪਾਏ ਵੇ ਬੁਰੇ ਹਾਲ। ਚਾਂਦੀ ਦਾ ਜਦ ਬਹੁਤ ਸੀ, ਸੋਨਾ ਵੀ ਬਹੁਤ ਦਾ ਜਦ। ਜੈਸੇ ਪਹਿਲਾਂ 15 ਰੁਪਈਏ ਦਾ, ਫਿਰ 20 ਰੁਪਈਏ ਹੋ ਗਿਆ, ਹਾਂ, ਤੋਲਾ।
ਅੱਛਾ ਜੀ।
ਹਾਂ, ਆਖਦੇ ਕਿਤੇ ਪਿੰਡ ਮਾ ਦੇ ਆਉਂਦਾ ਤਾ, ਫਿਰ ਰੋਪੜ ਲੱਗ ਗਿਆ ਬਣਾਉਣ ਇੱਕ, ਉਹ ਵੀ ਕਿਆ ਨਾਂ ਦਾ ਉਹਦਾ, ਉਹ ਲੱਗ ਗਿਆ ਚਾਂਦੀ ਬਣਾਉਣ ਫਿਰ।
ਅੱਛਾ।
ਮਿਸਤਰੀ।
ਅੱਛਾ।
ਹਾਂ, ਉਹਦਾ ਹੁਣ ਤੈਨੂੰ ਰਿਹਾ ਉਹ ਚਾਂਦੀ ਨਾ, ਪਹਿਲਾਂ ਰੋਪੜ ਮੈਂ ਉਸੇ ਨੇ ਸ਼ੁਰੂ ਕਰਿਆ। ਹਾਂ।
ਨਾਂ ਨਹੀਂ ਯਾਦ?
ਨਾ, ਯਾਦ ਨਹੀਂ ਮੇਰਾ, ਪਹਿਲਾਂ ਤਾਂ ਯਾਦ ਤਾ।
ਗੁਰਦੁਆਰਾ ਸਾਹਿਬ ਕਿਹੜੇ ਕਿਹੜੇ ਇੱਥੇ? ਗੁਰਦੁਆਰਾ ਸਾਹਿਬ ਕਿੰਨੇ ਗੁਰਦੁਆਰੇ?
ਇੱਥੇ ਤਾਂ ਇੱਕ ਆਨੰਦਪੁਰ ਦਾ, ਇੱਕ ਕੀਰਤਪੁਰ ਦਾ।
ਅੱਛਾ ਜੀ।
ਇੱਕ ਉਰਾ ਦਾ ਵਿਛੋੜਾ ਸਾਹਿਬ ਦੇ ਲੱਗ ਗਿਆ ਪਿੰਡ, ਵਿਛੋੜਾ ਸਾਹਿਬ ਨਹੀਂ ਤਾਂ ਜਦ।
ਅੱਛਾ।
ਉਹਦਾ ਹੁਣ ਬਣਿਆ ਦਾ ਵਿਛੋੜਾ ਸਾਹਿਬ। ਉੱਥੇ ਦਾ ਉਹਨਾਂ ਦੇ ਸ਼ਾਸਤਰ ਨਿਕਲੇ ਤੇ ਜਦ ਲਾਈਨਾਂ ਪੱਟੀਆਂ, ਸੜਕਾਂ ਬਣਾਈਆਂ ਨਵੀਆਂ ਨੰਗਲ ਭਾਖੜੇ ਨੂੰ।
ਅੱਛਾ।
ਜਦ ਉਹਨਾਂ ਦਾ ਸਮਾਨ ਨਿਕਲਿਆ ਦਾ ਧਰਤੀ ਮਾਂ ਦੇ।
ਅੱਛਾ।
ਤਾਂ ਫਿਰ ਵਿਛੋੜਾ ਸਾਹਿਬ ਬਣਾਇਆ ਦਾ ਉੱਥਾ।
ਅੱਛਾ ਜੀ।
ਹਾਂ, ਆਨੰਦਪੁਰ ਦਾ ਜ਼ਿਆਦਾ।
ਗੁਰਦੁਆਰਾ ਸਾਹਿਬ ਜਾ ਆਂਦੇ ਤੁਸੀਂ?
ਹੈਂ?
ਜਾ ਆਂਦੇ ਗੁਰਦੁਆਰਾ ਸਾਹਿਬ?
ਹਾਂ, ਅਸੀਂ ਤਾਂ ਗੁਰਦੁਆਰਾ ਬਹੁਤ ਗਏ ਆ ਜਾਤਾ ਜਾ। ਦੁਕਾਨਾਂ ਵੀ ਘੱਟੇ ਹੁੰਦੀਆਂ ਜੀ। ਹਾਂ, ਸਭ ਚੀਜ਼ ਦੇਸੀ ਓ ਵਿਕਦੀ, ਰੋਟੀਆਂ ਵੀ, ਰੋਟੀ ਵੀ ਆਪ ਪਕਾ ਕੇ ਖਾਂਦੇ ਤੇ ਦਾਲ ਸਬਜ਼ੀ ਰਿੰਨ ਕਾ ਜਦ ਜਾਂਦੇ ਤੇ ਅਸੀਂ ਆਨੰਦਪੁਰ।
ਅੱਛਾ।
ਹਾਂ, ਅਸੀਂ ਨੈਣਾ ਦੇਵੀ ਵੀ ਜਾਂਦੇ ਤੇ ਜਦ।
ਅੱਛਾ।
ਹਾਂ, ਪਰ ਆਨੰਦਪੁਰ ਪਹਿਲਾਂ ਛੋਟੇ ਜਿਹੇ ਹੁੰਦੇ ਜਾਣ ਲੱਗ ਗਏ ਤੇ।
ਅੱਛਾ ਜੀ।
ਹਾਂ, ਜਦ ਕੋਈ ਇੰਨਾ ਬੰਦਾ ਨਹੀਂ ਥਾ ਹੁੰਦਾ, ਕੋਈ ਕੋਈ ਹੁੰਦਾ ਤਾ।
ਮਾਤਾ ਜੀ, ਖਾਣ ਪੀਣ ਦਾ ਕਿਆ ਸਿਸਟਮ ਸੀ? ਕਿਆ ਬਣਾਉਂਦੇ ਸੀਗੇ? ਦਾਲ ਸਬਜ਼ੀ ਕਿੱਦਾਂ ਬਣਦੀ ਸੀ? ਦਾਲਾਂ ਕਿੱਦਾਂ ਬਣਾਉਂਦੇ ਸੀਗੇ? ਆਪਣੀ ਘਰ ਦੀ ਹੁੰਦੀ ਸੀ ਕਿ ਖਰੀਦ ਕੇ ਲਿਆਉਂਦੇ ਸੀਗੇ?
ਬਹੁਤਿਆਂ ਦਾ ਜਿਹਨਾਂ ਜ਼ਮੀਨਾਂ ਘਰ ਦੀ ਹੁੰਦੀ ਸੀ, ਜਿਨ੍ਹਾਂ ਦਾ ਜ਼ਮੀਨਾਂ ਜੋ ਮੁੱਲ ਲੈਂਦੇ ਜੇ, ਆਹੀ ਹੁੰਦੇ ਜੇ ਮਾਂਹ, ਮੋਠ, ਇਹ ਛੋਲਿਆਂ ਦੀ ਬਣਾ ਲੈਂਦੇ ਤੇ ਛੋਲੇ ਵਿੱਚ ਬਸ ਆਹੀ ਹੁੰਦੀ ਜੀ। ਆਲੂ ਨਹੀਂ ਤੇ ਆਲੂ ਹੀ ਫੇਰ ਆਇਆ ਹੈ।
ਅੱਛਾ।
ਹਾਂ, ਆਲੂ ਵੀ ਫੇਰ ਆਇਆ ਕਿਸੇ ਮੁਲਕ ਦੇ। ਪਹਿਲਾਂ ਆਲੂ ਵੀ ਨਹੀਂ ਤੇ ਹੁੰਦੇ, ਉਹ ਹੁੰਦੀਆਂ ਜੀਆਂ ਆਪੇ ਲਾਈਆਂ ਵਾ ਹੁੰਦੀਆਂ ਜੀਆਂ ਖੇਤਾਂ ਦੇ ਵਿੱਚ, ਜਿਹੜੀਆਂ ਗੰਢਾਲੀਆਂ ਕਹਿੰਦੇ ਆ।
ਹੂੰ।
ਹਾਂ।
ਅੱਛਾ, ਆਲੂ ਬਾਅਦ ਚ ਤੇ ਆਇਆ?
ਹਾਂ, ਆਲੂ ਬਾਅਦ ਮਾ ਆਇਆ ਸਾਡੇ ਮੁਲਕ ਮਾ। ਜਦ ਆਲੂ ਨਹੀਂ ਥਾ।
ਲਓ ਜੀ, ਕਰਿਓ ਇਸ ਗੱਲ ਦੇ ਉੱਤੇ ਕਮੈਂਟ।
ਜਦ ਆਨੰਦਪੁਰ ਜਾਂਦੇ ਤੇ ਨਾ ਹੋਲੇ ਨੂੰ, ਜਾਂ ਆਪਣੀਆਂ ਦਾਲਾਂ ਰਿੰਨ੍ਹਦੇ ਤੇ, ਬਸ ਆਹੀ ਜਿਹੜੀ ਦਾਲ ਆਪਣੀ, ਜਾਂ ਮਾਹਾਂ ਦੀ, ਛੋਲਿਆਂ ਦੀ, ਬਸ ਇਹੀ ਦਾਲਾਂ ਹੁੰਦੀਆਂ ਤੀਆਂ। ਆਲੂ ਨਹੀਂ ਤਾ ਹੁੰਦਾ ਜਦ। ਜਾਂ ਗੜਿਆਲੀਆਂ ਹੁੰਦੀਆਂ ਆਪਣੇ ਖੇਤਾਂ ਮਾ ਲਾਈਆਂ ਹੁੰਦੀਆਂ ਨੇ ਜ਼ਿਮੀਂਦਾਰਾਂ ਨੇ।
ਜੀ। ਹਾਂ। ਠੀਕ ਹੈ। ਦਾਲ ਕਿੱਦਾਂ ਬਣਾਉਂਦੇ, ਕਿੱਦਾਂ ਸੀ ਦਾਲ?
ਬਸ ਦਾਲ ਤਾਂ ਜਾਂ ਪਤੀਲੇ ਵੀ ਘੱਟੇ ਬਣਾਉਂਦੇ ਤੇ ਤੌੜੀਆਂ ਵਿੱਚ ਬਣਾਈ ਜਾਂਦੇ ਤੇ ਦਾਲ ਵੀ। ਹਾਂ, ਇੱਕਣੇ ਦਾਲਾਂ ਤਾਂ ਇੱਕਣੇ ਬਣਦੀਆਂ ਨੇ।
ਬਣਾ ਕੇ ਦੱਸਿਓ, ਦੱਸੋ।
ਇੱਕਣੇ ਬਣਦੀ ਸੀ, ਬਸ ਪਾਣੀ ਦੇ ਵਿੱਚ ਦਾਲ ਪਾ ਦੇਣੀ, ਵਿੱਚ ਹਲਦੀ ਸੁੱਟ ਦੇਣੀ, ਵਿੱਚ ਨੂਣ, ਚੱਲ ਫਿਰ ਜੀਰਾ ਧਨੀਆ ਬਾਅਦ ਮਾ ਪਾ ਦੇਣਾ। ਬਸ ਤੁੜਕਾ ਤੜਕੇ ਨਹੀਂ ਤੇ ਲਾਉਂਦੇ ਤਾ ਕੋਈ ਵੀ।
ਅੱਛਾ, ਤੁੜਕਾ ਤੜਕਾ ਨਹੀਂ ਸੀ ਲਾਉਂਦੇ?
ਹਾਂਜੀ।
ਤੁੜਕੇ ਨਹੀਂ ਸੀ ਲਾਉਂਦੇ ਜਦ?
ਨਹੀਂ, ਦਾਲਾਂ ਨੂੰ ਕੋਈ ਘੱਟੇ ਲਾਉਂਦੇ ਤੇ ਤੁੜਕਾ ਕੋਈ ਨਹੀਂ ਤਾ ਲਾਉਂਦਾ। ਇੱਕਣੇ ਹੀ ਦੇਸੀ ਘੇ ਬਹੁਤ ਹੁੰਦੇ ਤੇ, ਮੈਸਾਂ ਗਾਇਆਂ ਰੱਖੀਆਂ ਹੁੰਦੀਆਂ।
ਅੱਛਾ ਜੀ।
ਦੇਸੀ ਘੇ ਪਾ ਕੇ ਖਾਂਦੇ ਤੇ।
ਹਾਂ।
ਹਾਂ।
ਤੁਸੀਂ ਤਾਂ ਕਹਿੰਦੇ ਹੁਣ ਵੀ ਦੇਸੀ ਘੀ ਖਾਂਦੇ ਆ, ਖਾ ਲੈਂਦੇ ਸ਼ੱਕਰ ਸ਼ੁੱਕਰ?
ਉਹ ਦੇਸੀ ਦੇ ਹੁੰਦੇ ਨੇ, ਸਭੇ ਖਾਂਦੇ ਆ। ਪਰ ਆ ਨਹੀਂ ਸਕੇ ਤੇ ਤਾਂ ਹੁਣ ਹੀ ਬਣੇ ਦਾ ਰੋਪੜ ਇਹ।
ਡਾਕਟਰ ਤਾਂ ਕਹਿੰਦੇ ਹੁਣ ਦੇਸੀ ਘੀ ਨਾ ਖਾਓ, ਤੁਸੀਂ ਖਾਂਦੇ ਆ।
ਹਾਂਜੀ।
ਡਾਕਟਰ ਕਹਿੰਦੇ ਦੇਸੀ ਘੀ ਨਾ ਖਾਓ, ਸ਼ੱਕਰ ਨਾ ਖਾਓ।
ਤੜਕਾ ਤੁੜਕਾ ਨਾ ਲਾਉਂਦੇ, ਇੱਕਣੇ ਪਾ ਕੇ ਘੀ ਖਾਂਦੇ ਤੇ ਦਾਲ ਸਬਜ਼ੀਆਂ ਮਾ। ਤੜਕਾ ਕਿੱਥੇ ਲਾਉਂਦੇ ਤੇ ਜਦ ਜ਼ਮਾਨਾ ਹੀ ਨਹੀਂ ਦਾ।
ਇਹ ਤਾਂ ਬੜਾ ਵਧੀਆ ਟਾਈਮ ਥਾ।
ਫੇਰ ਲੱਗੇ ਦੁਕਾਨਾਂ ਵਾਲੇ ਬਣਾਉਣ।
ਹਾਂ।
ਹਾਂ, ਬਾਜ਼ਾਰਾਂ ਵਿੱਚ ਰੋਪੜ, ਚੰਡੀਗੜ੍ਹ ਤੇ ਫੇਰ ਬਣੀ ਆ।
ਚੰਡੀਗੜ੍ਹ ਬਾਅਦ ਚ ਬਣੀ ਹੈ?
ਫੇਰ ਬਣੀ ਸਾਡੀ ਬਾਅਦ ਮਾ। ਅਸੀਂ ਵੀ ਤੇ ਪਹਿਲਾਂ ਆਏ ਪਏ 10 ਸਾਲ ਦੇ।
ਅੱਛਾ।
ਹਾਂ, ਨੰਗਲ ਭਾਖੜਾ ਵੀ ਫੇਰ ਬਣਿਆ।
ਅੱਛਾ, ਨੰਗਲ ਭਾਖੜਾ ਵੀ ਬਾਅਦ ਚ ਤੇ ਬਣਿਆ।
ਬਾਅਦ ਵਿੱਚ ਬਣਿਆ ਇਹ ਵੀ।
ਅੱਜ ਤਾਂ ਬਹੁਤ ਕੁਛ ਬਹੁਤ ਵਧੀਆ ਗੱਲਾਂ ਹੋਈਆਂ ਤੁਹਾਡੇ ਨਾਲ।
ਤੁਸੀਂ ਵੀ ਕਿਹੜਾ ਮੈਂ ਦੇਖਿਆ ਕਦੇ, ਤੁਸੀਂ ਅੱਜ ਦੇਖਿਆ।
ਮੈਂ ਵੀ ਤੁਹਾਨੂੰ ਅੱਜ ਹੀ ਮਿਲਿਆ, ਪਰ ਗੱਲਾਂ ਬਹੁਤ ਵਧੀਆ।
ਗੱਲਾਂ ਵੀ ਤੁਸੀਂ ਓ ਪੁੱਛੀਆਂ, ਹੋਰ ਕੋਈ ਪੁੱਛਣ ਵਾਲਾ ਜੰਮਿਆ ਹੀ ਨਹੀਂ ਹੈਗਾ।
ਅੱਛਾ।
ਹਾਂ।
ਵਾਹ ਜੀ ਵਾਹ, ਕਮਾਲ ਹੈ।
ਹੋਰ ਤਾਂ ਕਹਿੰਦੇ ਵੀ ਇਹ ਬੁੜੀਆਂ, ਉਹ ਜਿਹੀ ਬੁੜੀ ਆ, ਪਰ ਅਸੀਂ ਬਹੁਤ ਰਾਜਿਆਂ ਗੱਲ ਹੋਏ ਵੇ ਤੇ ਸਾਨੂੰ ਸਾਰੇ ਜ਼ਮਾਨੇ ਦਾ, ਹਿਮਾਚਲ ਦਾ ਵੀ ਪਤਾ, ਪੰਜਾਬ ਦਾ ਵੀ, ਸਭ ਕਾਸੀ ਦਾ ਪਤਾ ਹੈ।
ਅਸੀਂ ਤਾਂ ਬਜ਼ੁਰਗਾਂ ਦੇ ਨਾਲ ਗੱਲਾਂ ਹੀ ਕਰਦੇ ਆਂ।
ਚੰਗਾ ਭਾਈ, ਉਹ ਵੀ ਕੋਈ ਕੋਈ ਕਰਨ ਵਾਲਾ ਕਰਦਾ।
ਰੱਬ ਨੇ ਹੁਕਮ ਲਾਇਆ, ਕਹਿੰਦੇ ਸਾਰੇ ਬਜ਼ੁਰਗਾਂ ਨੂੰ ਮਿਲੀ ਜਾ ਤੂੰ।
ਅੱਛਾ।
ਮੈਂ ਰੋਜ਼ ਮਿਲਦਾ ਬਜ਼ੁਰਗਾਂ ਨੂੰ।
ਮੇਰੇ ਹਾਰ ਦਾ ਕੋਈ ਨਹੀਂ ਹੈਗਾ। ਜੱਦੀ ਮੈਂ ਆ ਨਾ, ਕੋਈ ਨਹੀਂ, ਨਾ ਘਨੌਲਾ, ਨਾ ਥੜੀਆ, ਨਾ ਮੇਰੇ ਪਿਓ ਕਾ ਮਾਨ ਭਰਾ, ਨਾ ਨਾਲਾਗੜ੍ਹ, ਕੋਈ ਨਹੀਂ ਹੈਗਾ। ਮੇਰੀ ਉਮਰ ਦਾ ਮੈਂ ਹੀ ਹਾਂ।
ਕਮਾਲ ਹੈ।
ਹਾਂ।
ਵਾਹਿਗੁਰੂ ਦੀ ਕਿਰਪਾ ਹੈ ਤੁਹਾਡੇ ਤੇ।
ਹਾਂਜੀ।
ਵਾਹਿਗੁਰੂ ਦੀ ਪੂਰੀ ਕਿਰਪਾ ਤੁਹਾਡੇ ਤੇ।
ਪੂਰੀ ਹੋ ਕਿਰਪਾ ਹੈ। ਬਹੁਤ ਉਮਰ ਹੋ ਗਈ ਮੇਰੀ। ਆ ਲੈ ਲਓ।
ਇਹ ਤੁਹਾਡੇ ਵਾਸਤੇ ਲੈ ਕੇ ਆਏ ਆ ਇਹ।
ਨਹੀਂ, ਮੈਂ ਨਹੀਂ ਖਾਣੀ।
ਆ ਦੇਖੋ ਜੀ, ਮਾਤਾ ਜੀ ਘੀ ਸ਼ੱਕਰ ਖਾਂਦੇ ਆ, ਡਾਕਟਰ ਮਨਾ ਕਰਦੇ ਆ। ਇਸ ਕਹਿੰਦੇ ਜੀ ਜਦੋਂ 40-50 ਸਾਲ ਦੀ ਉਮਰ ਹੋ ਗਈ, ਬਲੱਡ ਪ੍ਰੈਸ਼ਰ ਹਾਈ ਹੋ ਜਾਊਗਾ। ਆ ਦੇਖੋ, ਪੁਰਾਣੇ ਬਜ਼ੁਰਗ ਜਿਹੜੇ ਹੈ 106-7 ਸਾਲ ਦੀ ਉਮਰ ਦੇ ਵਿੱਚ ਵੀ ਘੀ ਸ਼ੱਕਰ ਖਾਂਦੇ ਆ। ਇਹ ਇਹਨਾਂ ਦਾ ਦੇਖੋ ਪੁਰਾਣੀ ਖੁਰਾਕ। ਮਾਤਾ ਅਮਰ ਕੌਰ ਜੀ ਦੇ ਨਾਲ ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ। ਕਿੱਦਾਂ ਦੀ ਲੱਗੀ ਤੁਹਾਨੂੰ ਗੱਲਬਾਤ, ਕਿੱਦਾਂ ਦਾ ਲੱਗਿਆ ਵੀਡੀਓ? ਜੇਕਰ ਕੋਈ ਗੱਲਬਾਤ ਰਹਿ ਗਈ ਹੋਵੇ, ਕਮੈਂਟ ਸੈਕਸ਼ਨ 'ਚ ਲਿਖ ਦਿਓ। ਅਗਲੇ ਵੀਡੀਓ ਦੇ ਵਿੱਚ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਤਰ੍ਹਾਂ ਹੀ ਲੱਗੇ ਰਹੋ, ਸਾਡੇ ਚੈਨਲ ਦੇ ਨਾਲ ਜੁੜੇ ਰਹੋ ਔਰ ਸਾਡੇ ਵੀਡੀਓਜ਼ ਨੂੰ ਦੇਖਦੇ ਰਹੋ। ਹਾਂ, ਮੈਂ ਅਕਸਰ ਕਹਿੰਦਾ ਕਿ ਆਪਣੇ ਬੱਚਿਆਂ ਨੂੰ ਜਿਹੜਾ ਨੈਕਸਟ ਜਨਰੇਸ਼ਨ ਨੂੰ ਇਹ ਚੀਜ਼ਾਂ ਜ਼ਰੂਰ ਦਿਖਾਇਆ ਕਰੋ, ਕਿਉਂਕਿ ਇਹ ਜਿਹੜੀਆਂ ਗੱਲਾਂ ਬਾਤਾਂ ਨੇ ਨਾ, ਇਹ ਕਿਸੇ ਸਕੂਲ ਦੇ ਵਿੱਚ, ਕਿਸੇ ਯੂਨੀਵਰਸਿਟੀ ਦੇ ਵਿੱਚ, ਕਿਸੇ ਕਾਲਜ ਦੇ ਵਿੱਚ ਸਿਲੇਬਸ ਦੇ ਵਿੱਚ ਨਹੀਂ ਹਨ। ਨਾ ਹੀ ਇਹ ਹੋ ਸਕਦੀਆਂ ਉੱਥੇ, ਨਾ ਹੀ ਕਿਸੇ ਨੂੰ ਪੜ੍ਹਾਉਣੀਆਂ ਆਉਂਦੀਆਂ ਨੇ। ਅਸੀਂ ਜਿਹੜਾ ਹੈ ਇਹਨਾਂ ਬਜ਼ੁਰਗਾਂ ਦੇ ਜ਼ਰੀਏ ਜਿਹੜਾ ਹੈ ਇਹ ਤੁਹਾਨੂੰ PhD ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ, ਤਾਂ ਜੋ ਤੁਹਾਨੂੰ ਸਾਨੂੰ ਸਭ ਨੂੰ ਜਿਹੜਾ ਹੈ ਪੁਰਾਣੇ ਵਸੇਬ ਦੀ ਜਿਹੜੀ ਹੈ ਸਹੀ ਜਾਣਕਾਰੀ ਮਿਲ ਸਕੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।